ਬਰੂਦ ਦੇ ਢੇਰ ਤੇ ਫਰੀਦਕੋਟ ਕਹਿਣਾ ਗਲਤ ਨਹੀਂ ਹੋਵੇਗਾ, ਕਿਉਂਕਿ ਇੱਕ ਪਾਸੇ ਜਿੱਥੇ ਦੀਵਾਲੀ ਦੇ ਤਿਉਹਾਰ ਦੀਆਂ ਰੌਣਕਾਂ ਬਾਜ਼ਾਰ ਵਿੱਚ ਨੇ, ਪਰ ਦੂਜੇ ਪਾਸੇ ਫਰੀਦਕੋਟ ਨੂੰ ਪ੍ਰਸ਼ਾਸਨ ਵੱਲੋਂ ਬਰੂਦ ਦੇ ਢੇਰ ਤੇ ਛੱਡ ਦਿੱਤਾ ਗਿਆ ਹੈ। ਤੇ ਜੁੜੇ khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਦੀਵਾਲੀ ਦਾ ਤਿਉਹਾਰ ਹੈ, ਇਸ ਮੌਕੇ ਹਰ ਇੱਕ ਚਾਹੁੰਦਾ ਹੈ ਕਿ ਕੋਈ ਨਾ ਕੋਈ ਕੰਮ ਕਰੇ ਅਤੇ ਆਪਣਾ ਗੁਜ਼ਾਰਾ ਕਰੇ ਤੇ ਪਰਿਵਾਰ ਦਾ ਗੁਜ਼ਾਰਾ ਕਰੇ। ਪਰ ਅਜਿਹੇ ਵਿੱਚ ਅੱਜ ਅਸੀਂ ਗੱਲਬਾਤ ਇਸ ਲਈ ਕਰ ਰਹੇ ਹਾਂ ਕਿ ਫਰੀਦਕੋਟ ਇਸ ਸਮੇਂ ਬਰੂਦ ਦੇ ਢੇਰ ਤੇ ਬੈਠਾ ਹੋਇਆ ਹੈ, ਕਿਉਂਕਿ ਫਰੀਦਕੋਟ ਦੇ ਵਿੱਚ ਪਟਾਕਿਆਂ ਦੀਆਂ ਅਣਗਿਣਤ ਦੁਕਾਨਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਦੀਵਾਲੀ ਦੇ ਵਿੱਚ ਦਿਨ ਪਏ ਨੇ, ਪਰ ਉਸ ਤੋਂ ਪਹਿਲਾਂ ਹੀ ਫਰੀਦਕੋਟ ਦੇ ਵਿੱਚ ਪਟਾਕੇ, ਵੱਡੇ ਵੱਡੇ ਪਟਾਕੇ ਭਾਰੀ ਮਾਤਰਾ ਦੇ ਵਿੱਚ ਆ ਚੁੱਕੇ ਨੇ। ਪਿਛਲੇ ਸਮੇਂ ਦੇ ਵਿੱਚ ਪਟਾਕਿਆਂ ਦੀ ਸਟਾਲਾਂ ਅਤੇ ਉਸ ਦੇ ਰੱਖਣ ਦੇ ਲਈ ਅਰਜ਼ੀਆਂ ਮੰਗੀਆਂ ਗਈਆਂ ਸਨ, ਜੋ ਕਿ ਕਰੀਬ 80 ਦੇ ਕਰੀਬ ਅਰਜ਼ੀਆਂ ਪਹੁੰਚੀਆਂ ਸਨ ਅਤੇ 15 ਨੂੰ ਜਿਹੜੀ ਮਨਜ਼ੂਰੀ ਮਿਲੀ ਸੀ। ਪਰ ਸਵਾਲ ਖੜੇ ਹੁੰਦੇ ਨੇ ਕਿ ਇਹਨਾਂ 15 ਦੁਕਾਨਾਂ ਹਾਲੇ ਕਦੋਂ ਲੱਗਣੀਆਂ ਨੇ, ਪਰ ਉਸ ਤੋਂ ਪਹਿਲਾਂ ਹੀ ਫਰੀਦਕੋਟ ਦੇ ਵਿੱਚ ਪਟਾਕਿਆਂ ਦੀ ਦੁਕਾਨਾਂ ਦੀ ਭਰਮਾਰ ਹੋ ਚੁੱਕੀ ਹੈ। ਜੋ ਹੋ ਰਿਹਾ ਫਰੀਦਕੋਟ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਦੇ ਸਾਹਮਣੇ, ਪਰ ਪ੍ਰਸ਼ਾਸਨ ਹਮੇਸ਼ਾ ਦੀ ਤਰ੍ਹਾਂ ਅੱਖਾਂ ਮੀਚੀਆਂ ਹੋਇਆ ਬੈਠਾ ਹੋਇਆ ਹੈ, ਕਿਉਂਕਿ ਅਜਿਹੀਆਂ ਵੀਡੀਓ ਜਦੋਂ ਵੀ ਚੱਲਦੀਆਂ ਨੇ ਤੇ ਸਵਾਲ ਖੜੇ ਹੁੰਦੇ ਨੇ ਕਿ ਲੋਕ ਕਮਾਈ ਕਰਨਾ ਚਾਹੁੰਦੇ ਕਰਨ, ਸਾਨੂੰ ਉਸ ਨਾਲ ਕੋਈ ਇਤਰਾਜ਼ ਨਹੀਂ, ਲੋਕ ਕਮਾਈ ਕਰਨਾ ਚਾਹੁੰਦੇ ਕਰਨ, ਪਰ ਜੋ ਪ੍ਰਸ਼ਾਸਨ ਵੱਲੋਂ ਪਿਛਲੇ ਸਮੇਂ ਜੋ ਡਰਾਮਾ ਕੀਤਾ ਗਿਆ ਜਾਂ ਡਰਾ ਕੱਢੇ ਗਏ ਨੇ, ਅਰਜ਼ੀਆਂ ਲੱਗੀਆਂ ਗਈਆਂ ਨੇ, ਉਹਨਾਂ ਤੇ ਜੋ ਪੈਸੇ ਲਏ ਗਏ ਨੇ, ਉਹ 15 ਮਨਜ਼ੂਰ ਕੀਤੀਆਂ ਗਈਆਂ ਨੇ। ਹਾਲੇ ਦੀਵਾਲੀ ਤੋਂ ਪਹਿਲਾਂ ਉਹ ਕਿੱਥੇ ਨਿਰਧਾਰਤ ਕੀਤੀਆਂ ਗਈਆਂ ਨੇ, ਕਿੱਥੇ ਲੱਗਣੀਆਂ ਨੇ? ਪਰ ਫਰੀਦਕੋਟ ਦੇ ਵਿੱਚ ਤਾਂ ਉਦੋਂ ਪਹਿਲਾਂ ਹੀ ਇੱਕ ਚੌਂਕ ਦੀ ਗੱਲ ਕਰੀਏ ਤਾਂ ਇੱਕ ਚੌਂਕ ਦੇ ਵਿੱਚ ਹੀ 15 ਦੇ ਕਰੀਬ ਦੁਕਾਨਾਂ ਜਿਹੜੀਆਂ ਲੱਗ ਚੁੱਕੀਆਂ ਨੇ, ਜਿੱਥੇ ਕਿ ਅੰਨ੍ਹੇਵਾਹ ਪਟਾਕੇ ਆਉਣੇ ਸ਼ੁਰੂ ਹੋ ਚੁੱਕੇ ਨੇ। ਉਹਨਾਂ ਦੀ ਕੋਈ ਵੀ ਮਨਜ਼ੂਰੀ ਨਹੀਂ, ਕੋਈ ਵੀ ਥਾਂ ਦੀ ਮਨਜ਼ੂਰੀ ਨਹੀਂ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰੀਏ ਅਧਿਕਾਰੀਆਂ ਨਾਲ ਤਾਂ ਬਿਲਕੁਲ ਚੁੱਪ ਬੈਠੇ ਨੇ। ਸਮਝ ਨਹੀਂ ਆਉਂਦੀ ਕਿ ਉਹਨਾਂ ਵੱਲੋਂ ਕੋਈ ਇਹਨਾਂ ਤੋਂ ਰਿਸ਼ਵਤ ਲਈ ਗਈ ਹੈ ਜਾਂ ਕੋਈ ਉਹਨਾਂ ਦਾ ਲੈਣ ਦੇਣ ਹੈ, ਕੀ ਕਾਰਨਾਂ ਕਰਕੇ ਜਿਹੜੇ ਚੁੱਪ ਨੇ। ਸਰਕਾਰ ਲੱਖ ਦਾਅਵੇ ਕਰ ਦਿੰਦੀ ਹੈ ਕਿ ਅਸੀਂ ਲੋਕਾਂ ਨੂੰ ਸਿਹਤ ਸਹੂਲਤਾਂ ਦੇਵਾਂਗੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਾਂਗੇ, ਪਰ ਸ਼ਰੇਆਮ ਫਰੀਦਕੋਟ ਦੇ ਵਿੱਚ ਇੰਨਾ ਬਰੂਦ ਆ ਚੁੱਕਿਆ ਹੈ, ਇੰਨਾ ਪਟਾਕਾ ਆ ਚੁੱਕਿਆ ਹੈ, ਕੋਈ ਉਸ ਦਾ ਹਿਸਾਬ ਹੀ ਨਹੀਂ, ਕਿਸੇ ਕੋਲ ਕੋਈ ਹਿਸਾਬ ਨਹੀਂ ਲੱਗ ਰਿਹਾ। ਇਸ ਸਬੰਧ ਦੇ ਵਿੱਚ ਅਸੀਂ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਮੈਡਮ ਪੂਨਮਜੀਤ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅਰਜ਼ੀਆਂ ਕੱਢੀਆਂ ਗਈਆਂ ਸੀ। ਉਹਨਾਂ ਕਿਹਾ ਕਿ ਸਾਡੇ ਹੁਣ ਧਿਆਨ ਦੇ ਵਿੱਚ ਮਾਮਲਾ ਆਇਆ ਕਿ ਪਟਾਕੇ ਇੱਥੇ ਆ ਚੁੱਕੇ ਨੇ, ਉਹਨਾਂ ਵੱਲੋਂ ਹੁਣ ਪੁਲਿਸ ਨੂੰ ਇਤਲਾਹ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾਵੇਗੀ। ਸਵਾਲ ਇਹ ਖੜੇ ਹੁੰਦੇ ਆ ਕਿ ਫਰੀਦਕੋਟ ਦੀ ਪੁਲਿਸ ਨੂੰ, ਕੀ ਪੀਸੀਆਰ ਮੁਲਾਜ਼ਮਾਂ ਨੂੰ, ਕੀ ਸਿਵਲ ਪ੍ਰਸ਼ਾਸਨ ਨੂੰ, ਕੀ ਨਗਰ ਕੌਂਸਲ ਨੂੰ ਇਹ ਦਿਸ ਨਹੀਂ ਰਿਹਾ ਕਿ ਸ਼ਰੇਆਮ ਪਟਾਕਿਆਂ ਦੀ ਦੁਕਾਨਾਂ ਲੱਗ ਚੁੱਕੀਆਂ ਨੇ? ਹਾਲਾਂਕਿ ਜਿਹੜੀ ਪਰਚੀ ਕੱਢੀ ਗਈਆਂ ਨੇ 15, ਉਹ ਕਿੱਥੇ ਨੇ, ਕੌਣ ਨੇ, ਕਿੱਥੇ ਲਾ ਸਕਦੇ ਆ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕੀਤਾ ਗਿਆ। ਪਰ ਫਰੀਦਕੋਟ ਦੇ ਵਾਸੀਆਂ ਨੂੰ ਇੱਕ ਵਾਰ ਬਰੂਦ ਦੇ ਢੇਰ ਤੇ ਬਹਾ ਦਿੱਤਾ ਗਿਆ ਹੈ।
ਦੀਵਾਲੀ ਦੇ ਚੱਲਦਿਆਂ ਮਠਿਆਈਆਂ ਦੁਕਾਨਾਂ ਤੇ ਬੜੀਆਂ ਚੈਕਿੰਗ ਕੀਤੀਆਂ ਜਾਂਦੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਪਰ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਕਿ ਕਿਸ ਤਰ੍ਹਾਂ ਸ਼ਰੇਆਮ ਪਟਾਕੇ ਵਿਕਣੇ ਸ਼ੁਰੂ ਹੋ ਚੁੱਕੇ ਨੇ। ਪ੍ਰਸ਼ਾਸਨ ਕੁੰਭਕਰਨੀ ਨੀਂਦ ਹਜੇ ਸੁੱਤਾ ਹੋਇਆ। ਹੁਣ ਪ੍ਰਸ਼ਾਸਨ ਨੂੰ ਲੋੜ ਹੈ ਜਾਗਣ ਦੀ, ਤਾਂ ਜੋ ਅਜਿਹੇ ਕਾਰਵਾਈਆਂ, ਕਿਉਂਕਿ ਜਿਸ ਤਰ੍ਹਾਂ ਸ਼ਰੇਆਮ ਪਟਾਕੇ ਦੇ ਢੇਰ ਲੱਗੇ ਪਏ ਨੇ, ਜੇ ਕੋਈ ਕੱਲ੍ਹ ਨੂੰ ਅਣਸੁਖਾਵੀ ਘਟਨਾ ਹੁੰਦੀ ਹੈ, ਉਸ ਜਗ੍ਹਾ ਤੇ ਕੋਈ ਵੀ ਸੇਫਟੀ ਦਾ ਪ੍ਰਬੰਧ ਨਹੀਂ ਕੀਤਾ ਗਿਆ। ਕਿਉਂਕਿ ਜਦੋਂ ਵੀ ਫਰੀਦਕੋਟ ਦੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਨਹਿਰੂ ਸਟੇਡੀਅਮ ਦੇ ਵਿੱਚ ਪਟਾਕਿਆਂ ਦੀ ਮਨਜ਼ੂਰੀ ਦਿੱਤੀ ਜਾਂਦੀ ਸੀ, ਉੱਥੇ ਦੁਕਾਨਾਂ ਲੱਗਦੀਆਂ ਸੀ, ਉੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਖੜ੍ਹਦੀਆਂ ਸਨ, ਉੱਥੇ ਰੇਤਾ ਰੱਖੀ ਜਾਂਦੀ ਸੀ ਤਾਂ ਜੋ ਕੋਈ ਅਣਸੁਖਾਵੀ ਘਟਨਾ ਹੋਵੇ। ਪਰ ਹੁਣ ਸ਼ਰੇਆਮ ਹੀ ਦੁਕਾਨਾਂ ਦੇ ਬਾਹਰ ਪਟਾਕੇ ਲੱਗੇ ਹੋਏ ਨੇ, ਕਿਸੇ ਦੇ ਬਾਹਰ ਕੋਈ ਵੀ ਸੇਫਟੀ ਨਹੀਂ ਰੱਖੀ ਗਈ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਫਰੀਦਕੋਟ ਵਾਸੀਆਂ ਦੀ ਸੇਫਟੀ ਕਿੱਥੇ ਹੈ, ਜਾਂ ਪ੍ਰਸ਼ਾਸਨ ਵੱਲੋਂ ਜੋ ਪਰਚੀਆਂ ਪਾਈਆਂ ਗਈਆਂ ਸੀ, ਕੀ ਉਹ ਸਿਰਫ ਇੱਕ ਲੋਕਾਂ ਨੂੰ ਦਿਖਾਵੇ ਲਈ ਜਾਂ ਸਰਕਾਰ ਨੂੰ ਜਾਂ ਹਾਈ ਕੋਰਟ ਤੱਕ ਜਾਂ ਸੁਪਰੀਮ ਕੋਰਟ ਤੱਕ ਇੱਕ ਦਿਖਾਵੇ ਲਈ ਕੀਤੀਆਂ ਗਈਆਂ ਨੇ, ਜਾਂ ਫਿਰ ਇਸੇ ਹੀ ਤਰ੍ਹਾਂ ਹੀ ਜਿਹੜਾ ਫਰੀਦਕੋਟ ਦੇ ਲੋਕਾਂ ਨੂੰ ਬਰੂਦ ਦੇ ਢੇਰ ਤੇ ਬਹਾ ਦਿੱਤਾ ਗਿਆ ਹੈ। ਹੁਣ ਸੋਚਣਾ ਤੁਸੀਂ ਹੈ ਕਿ ਇਸ ਵਿੱਚ ਕੌਣ ਗਲਤ ਹੈ, ਕੌਣ ਸਹੀ। ਹੋ ਸਕਦਾ ਕੁਝ ਸਾਡੇ ਤੇ ਵੀ ਸਵਾਲ ਖੜੇ ਕਰਨ ਕਿ ਮੀਡੀਆ ਗਲਤ ਖਬਰਾਂ ਚਲਾ ਰਿਹਾ ਹੈਗਾ, ਕਿ ਮੀਡੀਆ ਨੂੰ ਪਟਾਕੇ ਫ੍ਰੀ ਦੇ ਵਿੱਚ ਮਿਲੇ, ਜਾਂ ਅਜਿਹੀ ਗੱਲਾਂ ਬਹੁਤ ਲੋਕੀ ਕਰਨਗੇ। ਪਰ ਸਾਡਾ ਮਕਸਦ ਇਹ ਸੀ ਕਿ ਜੇਕਰ ਖੁੱਲ੍ਹੇਆਮ ਹੀ ਪਹਿਲਾਂ ਹੀ ਤਰ੍ਹਾਂ ਪਟਾਕੇ ਲੱਗਣੇ ਨੇ ਤੇ ਫਿਰ ਪਰਚੀਆਂ ਦਾ ਡਰਾਮਾ ਕਿਉਂ? ਫਿਰ ਦੂਜੀ ਗੱਲ, ਸੁਰੱਖਿਆ ਦੀ ਗੱਲ ਕਰੀਏ ਤਾਂ ਕਿੱਥੇ? ਫਿਰ ਸਾਰਾ ਕੁਝ ਖੋਲ੍ਹਦੇ ਹੋ, ਫਿਰ ਕਿਉਂ ਪਹਿਲਾਂ ਤੁਸੀਂ ਕਾਨੂੰਨ ਬਣਾਉਣ ਦੇ ਦਾਅਵੇ ਕਰਦੇ ਹੋ, ਫਿਰ ਤੁਸੀਂ ਵੱਡੇ ਵੱਡੀਆਂ ਗੱਲਾਂ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਮੀਡੀਆ ਇਸ ਤਰ੍ਹਾਂ ਗਲਤ ਖਬਰਾਂ ਚਲਾਉਂਦਾ ਜਾਂ ਇਹ ਕਰਦਾ। ਪਰ ਉਸ ਤੋਂ ਪਹਿਲਾਂ ਲੋੜ ਹੈ ਪ੍ਰਸ਼ਾਸਨ ਨੂੰ ਜੋ ਵੀ ਤੁਸੀਂ ਕਾਨੂੰਨ ਕੱਢਦੇ ਹੋ ਉਸ ਨੂੰ ਐਨ ਬੈਨ ਲਾਗੂ ਕੀਤਾ ਜਾਵੇ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਕਾਨੂੰਨ ਆਵੇਗਾ ਕਿ ਪਟਾਕੇ 10 ਵਜੇ ਤੱਕ ਚੱਲਣਗੇ ਜਾਂ 11 ਵਜੇ ਤੱਕ ਚੱਲਣਗੇ, ਪਰ ਉਹ ਵੀ ਸ਼ਰੇਆਮ ਚੱਲਣਗੇ। ਜਿਸ ਹਿਸਾਬ ਨਾਲ ਫਰੀਦਕੋਟ ਦੇ ਵਿੱਚ ਇਸ ਸਮੇਂ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਆ ਚੁੱਕੇ ਨੇ, ਉਹ ਲੱਗਦਾ ਨਹੀਂ ਕਿ ਫਰੀਦਕੋਟ ਪੁਲਿਸ ਉਸ ਨੂੰ ਕੰਟਰੋਲ ਕਰ ਪਾਵੇਗੀ। ਪਿਛਲੇ ਸਮੇਂ ਬਹੁਤ ਵੱਡੀ ਕਾਰਵਾਈ ਕੀਤੀ ਗਈ, ਪਟਾਕੇ ਦੁਕਾਨਾਂ ਤੇ ਕਾਰਵਾਈ ਕੀਤੀ ਗਈ ਸੀ, ਪਰਚੇ ਵੀ ਦਰਜ ਕੀਤੇ ਗਏ ਸੀ। ਪਰ ਹੁਣ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ। ਇਸ ਤੋਂ ਬਾਅਦ ਦੇਖਦੇ ਹਾਂ ਕੋਈ ਕਾਰਵਾਈ ਹੁੰਦੀ ਆ ਜਾਂ ਨਹੀਂ, ਜਾਂ ਸ਼ਰੇਆਮ ਇਸੇ ਤਰ੍ਹਾਂ ਹੀ ਫਰੀਦਕੋਟ ਦੇ ਵਿੱਚ ਜਿਹੜੇ ਪਟਾਕੇ ਚੱਲਦੇ ਰਹਿਣਗੇ ਅਤੇ ਕਾਨੂੰਨ ਦੀਆਂ ਜਿਹੜੇ ਧੱਜੀਆਂ ਉੱਡਦੀਆਂ ਰਹਿਣਗੀਆਂ। ਇਹ ਹੁਣ ਤੁਸੀਂ ਦੱਸਣਾ।